ਪੰਜਾਬੀਓ, Kangana Ranaut ਨੂੰ ਲੈ ਕੇ ਬਹੁਤ ਵੱਡੀ ਅਪਡੇਟ ਆ ਚੁੱਕੀ ਹੈ, ਜਿਵੇਂ ਕਿ Kangana Ranaut ਨੂੰ ਮੱਧ ਪ੍ਰਦੇਸ਼ ਦੇ ਹਾਈ ਕੋਰਟ ਨੇ ਨੋਟਿਸ ਜਾਰੀ ਕਰ ਦਿੱਤਾ ਹੈ। ਸਿੰਘੋ, ਬੜੀ ਹੀ ਖੁਸ਼ਖਬਰੀ ਦੀ ਗੱਲ ਹੈ, ਜਿਵੇਂ ਕਿ ਕੇਂਦਰ ਸਰਕਾਰ ਤੇ ਸੈਂਸਰ ਬੋਰਡ ਵਾਲਿਆਂ ਨੂੰ ਤੇ Kangana Ranaut ਨੂੰ ਨੋਟਿਸ ਜਾਰੀ ਕਰ ਦਿੱਤਾ ਗਿਆ, ਕਿਉਂਕਿ ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ ਵੀ ਜਿਵੇਂ ਕਿ ਇਹਨੇ ਸਿੱਖ ਕੌਮ ਦੇ ਨਾਲ ਪੰਗਾ ਲੈਣ ਦੀ ਕੋਸ਼ਿਸ਼ ਕੀਤੀ ਹੈ, ਤਾਂ ਉਸ ਨੂੰ ਗੁਰੂ ਸਾਹਿਬ ਨੇ ਆਪ ਹੀ, ਮੈਂ ਇੱਕ ਘੰਟਾ ਪਹਿਲਾਂ ਕਹਿ ਕੇ ਹਟਿਆ ਸੀ ਵੀ ਇਹ ਵਰਤਾਰਾ ਜਿਹੜਾ ਕਿ ਗੁਰੂ ਸਾਹਿਬ ਆਪੇ ਵਰਤਾਉਣਗੇ, ਤੇ ਹੋ ਚੁੱਕਿਆ। ਦੇਖੋ, ਪੰਜਾਬ ਦੇ ਵਿੱਚ ਤਾਂ ਇਹਦਾ ਵਿਰੋਧ ਉੱਠਣਾ ਹੀ ਸੀ, ਕਿਉਂਕਿ ਗੱਲ ਪੰਜਾਬ ਦੇ ਨਾਲ ਜੁੜੀ ਹੋਈ ਹੈ, ਪਰ ਵੱਡੇ ਪੱਧਰ ਤੇ ਮੱਧ ਪ੍ਰਦੇਸ਼ ਦੇ ਹਾਈ ਕੋਰਟ ਨੇ ਵੀ ਇਹਨੂੰ ਨੋਟਿਸ ਜਾਰੀ ਕਰ ਦਿੱਤਾ। ਜਿਹੜੇ ਕਿ ਆਪਣੇ ਸਿੱਖ ਆਗੂ ਨੇ, ਇਹਨਾਂ ਨੇ ਐਮਪੀ ਦੇ ਵਿੱਚ ਵੀ ਜਾ ਕੇ ਪਟੀਸ਼ਨ ਪਾਈ ਸੀ, ਉਹਨਾਂ ਨੇ ਨੋਟਿਸ ਜਾਰੀ ਕਰ ਦਿੱਤਾ Kangana Ranaut ਨੂੰ ਕੇਂਦਰ ਸਰਕਾਰ ਤੇ ਸੈਂਸਰ ਬੋਰਡ ਵਾਲਿਆਂ ਨੂੰ। ਤਾਂ ਹੁਣ ਚੌਵੀ ਘੰਟਿਆਂ ਦੇ ਵਿੱਚ ਜਿਹੜਾ ਕਿ ਜਵਾਬ ਮੰਗਿਆ ਗਿਆ, ਤਾਂ ਜੇਕਰ ਇਹ ਚੌਵੀ ਘੰਟਿਆਂ ਦੇ ਵਿੱਚ ਜਵਾਬ ਨਹੀਂ ਦਿੰਦੀ ਤਾਂ ਉਹਦੇ ਪਰਿਣਾਮ ਹੋਰ ਵੀ ਖਤਰਨਾਕ ਹੋ ਸਕਦੇ ਨੇ ਕੰਗਣਾ ਦੇ ਲਈ। ਤਾਂ ਉਹ ਕਹਿੰਦੀ ਸੀ ਨਾ ਉਦੋਂ ਵੀ ਮੈਂ ਫਿਲਮ ਲਵਾਉਣੀ ਸੀ ਤੇ ਮੈਨੂੰ ਧਮਕੀਆਂ ਆ ਰਹੀਆਂ ਨੇ। ਇੱਕ ਸੀਗਾ ਧਮਕੀ ਦੇਣ ਵਾਲੇ ਦਾ ਨਾਮ, ਉਹ ਆਪਣਾ ਭਰਾ ਜਿਹੜਾ ਕਿ ਸਿੰਘ ਵਿੱਕੀ ਥਾਮਸ, ਤੇ ਦੂਜਾ ਨਾਮ ਆਪਣਾ ਵੀ ਵਿੱਚ ਜੁੜ ਚੁੱਕਿਆ ਸੀ, ਕਿਉਂਕਿ ਦੋ ਵਾਰ ਮੈਂ ਵੀ ਉਸ ਨੂੰ ਧਮਕੀ ਦੇ ਚੁੱਕਿਆ। ਵੱਡੇ ਪੱਧਰ ਤੇ ਸਾਡੇ ਸਿੱਖ ਕੌਮ ਨੇ ਮੇਰੀ ਸਪੋਰਟ ਵੀ ਕੀਤੀ ਸੀ, ਜਿਵੇਂ ਕਿ ਕਈ ਲੱਖ ਬੰਦਿਆਂ ਕੋਲ ਆਪਣੀ ਇਹ ਗੱਲਬਾਤ ਹੈ ਜਿਹੜੀ ਕਿ ਪਹੁੰਚੀ ਸੀ। ਅਸੀਂ ਧਮਕੀ ਕਿਉਂ ਨਾ ਦਈਏ, ਕਿਉਂਕਿ ਸਾਡੇ ਸਿੱਖ ਸਮਾਜ ਨੂੰ ਤੂੰ ਕਿਧਰੇ ਹੋਰ ਹੀ ਲੈ ਚੱਲੀ ਸੀ, ਇਤਿਹਾਸ ਸਾਡਾ ਕਿਧਰੇ ਹੋਰ ਲੈ ਚੱਲੀ ਸੀ। ਪਰ ਮੈਂ ਤੁਹਾਨੂੰ ਅੱਜ ਉਹ ਅਪਡੇਟ ਦੇ ਰਿਹਾ ਜਿਹੜੀ ਕਿ ਬਿਲਕੁਲ ਤਾਜ਼ਾ ਤੇ ਹੁਣੇ ਆਈ ਹੈ। ਤਾਂ ਮੈਂ ਤੁਹਾਡੇ ਸਾਹਮਣੇ ਉਹ ਪ੍ਰੂਫ ਆ ਜਿਹੜੇ ਸਾਰੇ ਕੇ ਸਾਰੇ ਪ੍ਰੂਫ ਪੇਸ਼ ਕਰਨ ਲੱਗਿਆ। ਇਸ ਤੋਂ ਪਹਿਲਾਂ ਕਿ ਕੋਈ ਬੰਦਾ ਮਜ਼ਾਕ ਸਮਝੇ, ਤਾਂ ਮੈਂ ਤੁਹਾਡੇ ਸਾਹਮਣੇ ਪ੍ਰੂਫ ਪੇਸ਼ ਕਰੂੰਗਾ ਕਿ ਇਹਨੂੰ ਜਿਹੜਾ ਕਿ ਨੋਟਿਸ ਜਾਰੀ ਹੋਇਆ ਮੱਧ ਪ੍ਰਦੇਸ਼ ਦੀ ਅਦਾਲਤ ਨੇ ਐਮਪੀ ਦੇ ਵਿੱਚੋਂ, ਬਾਕੀ ਚੌਵੀ ਘੰਟਿਆਂ ਦੇ ਵਿੱਚ Kangana Ranaut ਤੋਂ ਜਵਾਬ ਮੰਗਿਆ ਗਿਆ। ਤਾਂ ਅੱਗੇ ਦੀ ਕਾਰਵਾਈ ਕੀ ਹੋਊਗੀ ਇਹ ਤੁਹਾਡੇ ਸਾਹਮਣੇ ਧਰਦਾ ਮੈਂ।
ਤੋਂ ਮੰਗਿਆ ਗਿਆ।
Want a united and strong India with complete communal harmony. सांप्रदायिक सौहार्द के साथ हम देश चाहते हैं। ये याचिकाकर्ता मैं बता चुका हूं, जबलपुर सिख संगत और शिरोमणि गुरुद्वारा प्रबंधक कमे-, अ, श्री गुरु सिंह सभा इंदौर हैं, जो हजारों लाखों सिखों का प्रतिनिधित्व करते हैं। और जिनको नोटिस जारी हुआ है वो मध्य प्रदेश सरकार और केंद्रीय सरकार के कई विभाग हैं, जो कि आप याचिका में ही देख सकते हैं।
इसके अलावा Manikarnika films private limited, Kangana Ranaut, Zee studios limited, Umesh Kumar Bansal, YouTube, Instagram और फेसबुक, इन सबको इलेक्ट्रॉनिक मोड से अभी मेरे चिरंजीव नवतेज सिंह रूपरा ने ईमेल द्वारा सबको नोटिस दिया है और हम हाई कोर्ट में एफिडेविट देने जा रहे हैं कि हमने सभी को नोटिस भेज दिया है। कल सवेरे साढ़े दस बजे जो भी सुनवाई होगी, देखिए।
ਮੱਧ ਪ੍ਰਦੇਸ਼ ਦੀ ਹਾਈ ਕੋਰਟ ਨੇ Kangana Ranaut ਨੂੰ ਨੋਟਿਸ ਭੇਜਿਆ। Kangana Ranaut ਦੀਆਂ ਮੁਸ਼ਕਲ।
Kangana Ranaut ਦੀਆਂ ਮੁਸ਼ਕਲਾਂ ਵੱਧ ਚੁੱਕੀਆਂ ਨੇ ਸਿੰਘੋ, ਬਹੁਤ ਵੱਡੀ ਖੁਸ਼ਖਬਰੀ ਆ। ਜਿਵੇਂ ਕਿ ਮੈਂ ਪਹਿਲਾਂ ਹੀ ਕਹਿੰਦਾ ਹੁੰਦਾ ਸੀ ਵੀ ਇਹ ਜਿਹੜਾ ਸਿੰਘਾਂ ਦੇ ਉੱਤੇ ਇਹਨੇ ਜਿਹੜਾ ਕਿ ਜਾਲ ਬੁਣਿਆ ਸੀ ਬੀਜੇਪੀ ਦੇ ਕਹਿਣ ਦੇ ਉੱਤੇ, ਤੇ ਹੁਣ ਉਹੀ ਬੀਜੇਪੀ ਦੇ ਲਈ ਵੀ ਇਹ ਨੁਕਸਾਨ ਬਣ ਚੁੱਕੀ ਹੈ। ਦੇਖੋ, ਇਹਦਾ ਪੰਜਾਬ ਦੇ ਵਿੱਚ ਤਾਂ ਵਿਰੋਧ ਹੋ ਹੀ ਰਿਹਾ, ਫਿਲਮ ਬੈਨ ਕਰਵਾ ਦਿੱਤੀ ਗਈ ਹੈ। ਦੂਜੀ ਗੱਲ, ਬੀਜੇਪੀ ਨੇ ਇਹਨੂੰ ਵਰਤਣਾ ਚਾਹਿਆ ਸੀ ਵੀ ਸਿੰਘਾਂ ਦੇ ਉੱਤੇ ਇੱਕ ਫਿਲਮ ਬਣਾ ਦੇ ਤੇ ਜਿਹੜੀ ਸਿੰਘਾਂ ਦੀ ਛਵੀ ਆ ਉਹ ਖਰਾਬ ਹੋ ਜੂਗੀ। ਉਲਟਾ ਵਿੱਚ ਚੱਕਰ ਹੋਰ ਵੀ ਸੀ ਵੀ ਜਿਵੇਂ ਉਹਨਾਂ ਨੇ ਕਿਹਾ ਵੀ ਇਹਦੇ ਮਗਰ ਪੈ ਜਾਣਗੇ ਸਿੰਘ, ਪੰਜਾਬ ਦਾ ਹੋ ਜੂਗਾ ਮਾਹੌਲ ਖਰਾਬ। ਪਰ ਕਿਤੇ ਨਾ ਕਿਤੇ ਬੀਜੇਪੀ ਬੀਜੇਪੀ ਦੇ ਲਈ ਵੀ ਇਹ ਘਾਟਾ ਸਾਬਤ ਹੋ ਚੁੱਕੀ ਹੈ। ਇੱਕ ਪਾਸੇ ਉਹਨੂੰ ਮੈਂ ਪਹਿਲਾਂ ਇੱਕ ਘੰਟਾ ਪਾ ਚੁੱਕਿਆ ਅਪਡੇਟ ਕਿ ਜਿਹੜਾ ਇਹਦੇ ਬੀਜੇਪੀ ਦੇ ਵੱਡੇ ਆਗੂਆਂ ਨੇ ਇਹਨੂੰ ਬਾਹਰ ਕੱਢਣ ਦੀ ਪਾਰਟੀ ਦੇ ਵਿੱਚੋਂ ਗੱਲ ਕਹਿ ਦਿੱਤੀ ਗਈ ਹੈ। ਤਾਂ ਹੁਣ ਤੁਸੀਂ ਦੇਖੋ, ਚਾਰੇ ਪਾਸਿਆਂ ਤੋਂ ਗੁਰੂ ਸਾਹਿਬ ਨੇ ਇਹਨੂੰ ਨਕਾਰ ਦਿੱਤਾ ਹੈ। ਇੱਕ ਪਾਸੇ ਬੀਜੇਪੀ ਦੀ ਪਾਰਟੀ ਦੀ ਸੰਸਦ ਸੀਗੀ, ਉਹਨਾਂ ਨੇ ਪਾਰਟੀ ਚੋਂ ਬਾਹਰ ਕੱਢਣ ਦੀ ਜਿਹੜੀ ਕਿ ਗੱਲ ਕਹੀ ਹੈ। ਦੂਜੇ ਪਾਸੇ ਅਚਾਨਕ ਆਰਡਰ ਆਉਂਦੇ ਨੇ ਵੀ ਕੰਗਣਾ ਨੂੰ ਇੱਕ ਨੋਟਿਸ ਜਾਰੀ ਕਰ ਦਿੱਤਾ ਗਿਆ ਕੇਂਦਰ ਸਰਕਾਰ ਨੂੰ ਤੇ ਸੈਂਸਰ ਬੋਰਡ ਵਾਲਿਆਂ ਨੂੰ, ਤਾਂ ਚੌਵੀ ਘੰਟਿਆਂ ਦੇ ਵਿੱਚ ਮੰਗਿਆ ਜਵਾਬ। ਤੇ ਜੇਕਰ ਉਸ ਜਵਾਬ ਦੇ ਵਿੱਚ Kangana Ranaut ਨਹੀਂ ਖਰੀ ਉਤਰਦੀ, ਨਹੀਂ ਜਾਂਦੀ ਕੋਰਟ ਦੇ ਵਿੱਚ, ਜਾਂ ਕੋਈ ਨਾਕਾਮੀ ਪੇਸ਼ ਆ ਗਈ ਇਹਦੀ, ਤਾਂ ਉਹਦਾ ਮਤਲਬ ਤੁਸੀਂ ਅਗਲਾ ਜਿਹੜਾ ਹੋਊਗਾ ਨਾ, ਮੈਂ ਤੁਹਾਨੂੰ ਹੁਣੀ ਦੱਸਦਾ, ਕਿਉਂਕਿ ਉਹ ਜਿਹੜੇ ਪਰਿਣਾਮ ਹੋਣਗੇ ਕੰਗਣਾ ਦੇ ਲਈ ਬਹੁਤ ਵੱਡੇ ਸਾਬਿਤ ਹੋ ਸਕਦੇ ਨੇ। ਕਿਉਂਕਿ ਮੈਂ ਤੁਹਾਨੂੰ ਦੱਸਦਾ ਹੋਣ ਵਾਲੀ ਗੱਲ ਹੈ ਕੀ ਹੈ। ਹੋਣ ਵਾਲੀ ਗੱਲ, ਜਿਵੇਂ ਇਹਨੇ ਸਾਡੇ ਸਿੱਖ ਸਮਾਜ ਨੂੰ ਟਾਰਗੇਟ ਕੀਤਾ, ਤਾਂ ਸਿੱਖ ਸਮਾਜ ਵੀ ਕਿਤੇ ਚੁੱਪ ਨਹੀਂ ਬੈਠਾ। ਉਹਨਾਂ ਨੇ ਵੀ ਐਸਾ ਤਾਣਾ ਬੁਣ ਦਿੱਤਾ ਇਹਦੇ ਤੇ, ਐਸੀ ਚਾਲ ਚੱਲ ਦਿੱਤੀ ਹੈ ਸਾਡੇ ਸਿੰਘਾਂ ਨੇ ਠੋਕ ਵਜਾ ਕੇ ਜਿਹੜਾ ਕਿ ਇਹਦੇ ਮਗਰ ਕਾਰਵਾਈ ਕਰ ਦਿੱਤੀ ਹੈ। ਤਾਂ ਮੈਨੂੰ ਲੱਗਦਾ ਵੀ ਆਉਣ ਵਾਲੇ ਦਿਨਾਂ ਦੇ ਵਿੱਚ Kangana Ranaut ਜੇਲ੍ਹ ਵੀ ਜਾ ਸਕਦੀ ਹੈ।
ਇਹ ਵੱਡੇ ਜਿਹੜੇ ਸੰਕੇਤ ਆ, ਇਹ ਨਿਕਲ ਕੇ ਆ ਰਹੇ ਨੇ, ਕਿਉਂਕਿ ਗੱਲ ਦਾ ਸਾਫ਼ ਪਤਾ ਲੱਗਦਾ, ਤੁਸੀਂ ਵੀ ਸਾਰੇ ਜਾਣਕਾਰ ਹੋ ਇਸ ਗੱਲਾਂ ਦੇ, ਵੀ ਜਿਵੇਂ ਹੁਣ ਨੋਟਿਸ ਜਾਰੀ ਹੋਇਆ, ਕਿਉਂਕਿ ਉਹ ਇੱਕ ਐਕਟਰਨੀ ਵੀ ਹੈਗੀ ਹੈ, ਐਕਟਰੈਸ ਹੋਣ ਦੇ ਨਾਤੇ ਇੱਕ ਸਾਂਸਦ ਵੀ ਹੈ, ਤਾਂ ਇੱਕ ਇਹੋ ਜਿਹੇ ਬੰਦੇ ਨੂੰ ਟਾਈਮ ਦੇਖੋ ਤੁਸੀਂ ਨਿਕਲਦਾ ਜਾਂ ਨਹੀਂ ਨਿਕਲਦਾ, ਜਾਂ ਕਿਸੇ ਵੀ ਵਜ੍ਹਾ ਦੇ ਨਾਲ ਕੋਈ ਨਾਕਾਮੀ ਪੇਸ਼ ਆ ਗਈ, ਕੋਈ ਨਾਕਾਮ ਹੋ ਗਈ ਹੈ ਕਿ ਉਸ ਗੱਲ ਦੇ ਵਿੱਚ, ਤੇ ਕੋਰਟ ਨੇ ਇਹਨੂੰ ਸਿੱਧਾ ਸਿੱਧਾ ਅੰਦਰ ਦੇਣਾ। ਇਹ ਗੱਲ ਮੈਂ ਤੁਹਾਡੇ ਸਾਹਮਣੇ ਹੁਣ ਕਹਿ ਰਿਹਾ। ਆਉਣ ਵਾਲੇ ਟਾਈਮ ਦੇ ਜਿਹੜਾ ਵਿਚਾਰ ਹੈ ਉਹ ਇਹੀ ਹੈ ਵੀ Kangana Ranaut ਨੂੰ ਜੇਲ੍ਹ ਹੋ ਸਕਦੀ ਹੈ, ਕਿਉਂਕਿ Kangana Ranaut ਦੇ ਚਾਰੇ ਪਾਸਿਓਂ ਠੇਸ ਪਹੁੰਚ ਰਹੀ ਹੈ, ਹਾਨੀ ਹੋ ਰਹੀ ਹੈ, ਕਿਉਂਕਿ ਗੁਰੂ ਸਾਹਿਬ ਨੇ ਮਿਹਰ ਹੀ ਐਸੀ ਕੀਤੀ ਹੈ ਜਿਹੜੀ ਕਿ ਸਿੱਖਾਂ ਦੇ ਉੱਤੇ ਫਿਲਮ ਬਣਾਉਣ ਚੱਲੀ ਸੀ, ਸਾਡੇ ਇਤਿਹਾਸ ਨੂੰ ਮਰੋੜਨ ਚੱਲੀ ਸੀ, ਤਾਂ ਉਹਦਾ ਹੁਣ ਪਰਿਣਾਮ Kangana Ranaut ਤੈਨੂੰ ਭੁਗਤਣਾ ਪੈਣਾ। ਤੂੰ ਕਹਿੰਦੀ ਸੀ ਮੈਨੂੰ ਧਮਕੀਆਂ ਦਿੰਦੇ ਆ, ਧਮਕੀ ਦੇਵੇ ਕਿਉਂ ਨਾ ਕੋਈ? ਜਦੋਂ ਕੌਮ ਦੇ ਉੱਤੇ ਗੱਲ ਆਉਂਦੀ ਹੈ ਤੇ ਫਿਰ ਬੰਦੇ ਦੇ ਜ਼ਮੀਰ ਨੂੰ ਲੱਗ ਜਾਂਦੀ ਹੈ ਅੱਗ। ਤੂੰ ਤਾਂ ਇਕੱਲਾ ਫਿਲਮ ਬਣਾ ਕੇ ਪੈਸਾ ਕਮਾਉਣਾ ਚਾਹੁੰਦੀ ਸੀ, ਪਰ ਸਾਡਾ ਸਾਡਾ ਕੀ ਸੀ ਉਹਦੇ ਵਿੱਚ? ਸਾਡਾ ਇਤਿਹਾਸ ਸੀ ਜਿਹੜਾ ਕਿ ਤੂੰ ਮਰੋੜ ਰਹੀ ਸੀ, ਪਰ ਉਸ ਤੋਂ ਪਹਿਲਾਂ ਕਿ ਤੂੰ ਕੁਛ ਕਰਦੀ, ਸਾਡੇ ਉਸ ਗੁਰੂ ਨੇ, ਬਾਜਾਂ ਵਾਲੇ ਨੇ ਤੇਰੀ ਧੌਣ ਮਰੋੜ ਦਿੱਤੀ ਹੈ। ਤੈਨੂੰ ਮਤਲਬ ਐਸੇ ਕਟਹਿਰੇ ਦੇ ਵਿੱਚ ਖੜਾ ਕਰ ਦਿੱਤਾ ਗੁਰੂ ਸਾਹਿਬ ਨੇ ਕਿ ਤੇਰੀ ਸਾਰੀ ਦੀ ਸਾਰੀ ਦ੍ਰਿਸ਼ਟੀ ਪਲਟ ਕੇ ਧਰ ਦਿੱਤੀ। ਤਾਂ ਹੁਣ ਲਵਾ ਲਈ ਫਿਲਮ, ਚਾਰੇ ਪਾਸਿਆਂ ਤੋਂ ਤੈਨੂੰ ਜਿਵੇਂ ਕਹਿੰਦੇ ਹੁੰਦੇ ਸਕੰਜਾ ਕਸਿਆ ਗਿਆ ਤੇਰੇ ਤੇ। ਹੁਣ ਬਣਾਉਂਦੀ ਸੀ ਫਿਲਮ ਸਿੱਖਾਂ ਤੇ, ਕੋਈ ਗੱਲ ਨਹੀਂ, ਆਉਣ ਵਾਲਾ ਟਾਈਮ ਵੀ ਤੇਰੇ ਤੇ ਮੈਂ ਅੱਜ ਕਹਿਣਾ ਬਹੁਤ ਭਾਰੀ ਹੋਣਾ, ਕਿਉਂਕਿ ਤੂੰ ਕਦਮ ਹੀ ਇਹੋ ਜਿਹੇ ਚੱਕੇ ਨੇ ਜਿਹੜੇ ਕਿ ਕਦੇ ਵੀ ਕੋਈ ਵੀ ਬੰਦਾ ਨਹੀਂ ਬਖਸ਼ ਸਕਦਾ, ਬਖਸ਼ਣ ਦੇ ਕਾਬਲ ਵੀ ਹੈ ਨਹੀਂ। ਤੈਨੂੰ ਤੇਰੀ ਪਾਰਟੀ ਵਾਲਿਆਂ ਨੇ ਇਨਕਾਰ ਦਿੱਤਾ, ਤਾਂ ਸਾਡੇ ਲੋਕ ਕਿਵੇਂ ਬਖਸ਼ ਦੇਣਗੇ ਜਿਨ੍ਹਾਂ ਦੇ ਉੱਤੇ ਤੂੰ ਇਤਿਹਾਸ ਹੀ ਐਡਾ ਮਾੜਾ ਲਿਖ ਰਹੀ ਸੀ। ਤਾਂ ਹੁਣ ਪੰਜਾਬੀਓ, ਸਾਰੇ ਭੈਣ ਭਰਾਵਾਂ ਨੂੰ ਮੇਰੀ ਅਪੀਲ ਹੈ, ਵੱਧ ਤੋਂ ਵੱਧ ਇਸ ਮੈਸੇਜ ਨੂੰ ਫੈਲਾਉਣਾ ਤੁਹਾਡੀ ਜ਼ਿੰਮੇਵਾਰੀ ਹੋਊਗੀ, ਕਿਉਂਕਿ ਮੈਨੂੰ ਪਤਾ ਵੀ ਸਾਡੇ ਜਾਗਦੀ ਜ਼ਮੀਰ ਵਾਲੇ ਪੰਜਾਬ ਦੇ ਲੋਕ, ਸਾਡੇ ਜਿੰਨੇ ਵੀ ਬਹੁਤ ਸਾਰੀਆਂ ਬਰਾਦਰੀਆਂ ਆ ਜਾਂਦੀਆਂ ਸਿੱਖ ਸਮਾਜ ਦੇ ਵਿੱਚ, ਜਿਹੜੇ ਨਹੀਂ ਵੀ ਸਿੱਖ ਸਾਡੇ ਭਰਾ ਹੋਰ ਵੀ ਬਥੇਰੇ ਮਦਦ ਕਰਦੇ ਨੇ, ਜਿਹੜੇ ਹਿੰਦੂ ਭਰਾ ਵੀ ਨੇ, ਬਹੁਤ ਸਾਰੇ ਨੇ ਜਿਹੜੇ ਕਿ ਇਹਨਾਂ ਦੀਆਂ ਗੱਲਾਂ ਨੂੰ ਸਮਝਦੇ ਨੇ ਕਿ ਇਨਸਾਨੀਅਤ ਰੱਖਦੇ ਆਪਣੇ ਦਿਲ ਦੇ ਵਿੱਚ, ਕਿਉਂਕਿ ਸਾਡਾ ਹਿੰਦੂ ਭਰਾਵਾਂ ਨਾਲ, ਮੁਸਲਮਾਨਾਂ ਨਾਲ ਵੀ ਨੌ ਮਾਸ ਦਾ ਰਿਸ਼ਤਾ ਹੈ ਜੋ ਅਸੀਂ ਨਿਭਾ ਰਹੇ ਹਾਂ ਸਦੀਆਂ ਤੋਂ ਹੀ। ਪਰ ਮੇਰੀ ਹੁਣ ਅਪੀਲ ਹੈ ਲਹਿੰਦੇ ਪੰਜਾਬ ਵਾਲਿਆਂ ਨੂੰ ਵੀ ਜਿਹੜੀ ਮੂਵਮੈਂਟ ਪੰਜਾਬ ਦੇ ਵਿੱਚ ਚੜ੍ਹਦੇ 'ਚ ਹੁੰਦੀ ਹੈ, ਉਹ ਲਹਿੰਦੇ 'ਚ ਵੀ ਹੋਣੀ ਚਾਹੀਦੀ ਹੈ ਵੱਡੇ ਪੱਧਰ ਤੇ, ਤਾਂ ਕਿ ਇਹ ਜਿਹੀਆਂ ਭੇਡਾਂ ਦਾ ਜਿਹੜਾ ਕਿ ਇਹ ਕੰਮ ਹੈ ਇਹ ਨਾਕਾਮ ਹੋ ਸਕੇ, ਇਹਨਾਂ ਦਾ ਜਿਹੜਾ ਨਕਾਬ ਚੜਿਆ ਹੋਇਆ ਇਹ ਉਤਰ ਸਕੇ, ਪਤਾ ਲੱਗੇ ਵੀ ਹੈ ਕੌਣ ਹੈ ਇਹ।
ਇਹਨਾਂ ਦੇ ਜਿਹੜੇ ਚਾਹਣ ਵਾਲੇ ਉਹਨਾਂ ਨੂੰ ਵੀ ਪਤਾ ਲੱਗੇ। ਪਰ ਹੁਣ ਮੇਰੀ ਅਪੀਲ ਹੈ, ਵੱਧ ਤੋਂ ਵੱਧ ਇਸ ਵੀਡੀਓ ਦਾ ਮੈਸੇਜ ਫੈਲਾਉਣਾ ਗਰੁੱਪਾਂ ਦੇ ਵਿੱਚ। ਜਿਹੜਾ ਭੈਣ ਭਰਾ ਨਵਾਂ ਚੈਨਲ ਤੇ ਉਹ ਸਬਸਕ੍ਰਾਈਬ ਕਰ ਦਿਓ ਜੀ, ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ। ਬੈਲ ਦੀ ਘੰਟੀ ਜ਼ਰੂਰ ਦਬਾ ਦੇਣਾ। ਧੰਨਵਾਦ।